ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੁਧਿਆਣੇ ਗੁਰਦੁਆਰਾ ਨਾਨਕਸਰ ਵਿਖੇ ਸੇਵਾ ਕਰਦਿਆਂ ਇੱਕ ਦਿਨ ਦਾ ਸਮਾਂ ਬਾਬਾ ਸੁਖਦੇਵ ਸਿੰਘ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਹੱਥ ਜੋੜ ਅਰਦਾਸ ਕਰ ਰਹੇ ਹਨ ਕਿ ਉਹਨਾਂ ਨੂੰ ਇਉਂ ਅਰਦਾਸ ਕਰਦੇ ਸਮੇਂ ਇਉਂ ਮਹਿਸੂਸ ਹੋਇਆ ਜਿਵੇਂ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਖੜ੍ਹੇ ਬਾਬਾ ਕੁੰਦਨ ਸਿੰਘ ਜੀ ਮਹਾਰਾਜ ਸਤਿਗੁਰੂ ਜੀ ਨੂੰ ਚੌਰ ਸਾਹਿਬ ਕਰ ਰਹੇ ਹੋਣ। ਨਾਲ ਹੀ ਇਉਂ ਦਰਸ਼ਨਾਂ ਦੀ ਝਲਕ ਦੌਰਾਨ ਅੰਦਰ ਚਾਅ ਉੱਠੀ ਬਾਬਾ ਜੀ ਦੇ ਦਰਸ਼ਨ ਕਰਨ ਦੀ ਤੇ ਅਰਦਾਸ ਕਰਕੇ ਨਾਨਕਸਰ ਆ ਪਹੁੰਚੇ। ਇੱਕ ਮਨ ਵਿੱਚ ਇਹ ਭਾਵਨਾ ਧਾਰ ਕੇ ਬਾਬਾ ਕੁੰਦਨ ਸਿੰਘ ਜੀ ਮਹਾਰਾਜ ਅੱਗੇ ਲੱਤਾਂ ਦੁਖਦਿਆਂ ਦੀ ਬੇਨਤੀ ਕਰਨੀ ਹੈ ਤੇ ਨਾਲ ਹੀ ਜੋ ਵੀ ਬਾਬਾ ਜੀ ਨੇ ਬਚਨ ਕੀਤਾ ਉਸ ਬਚਨ ਉੱਪਰ ਪੂਰਾ ਪਹਿਰਾ ਦੇਣਾ ਹੈ, ਭਾਵ ਬਚਨ ਨੂੰ ਕਮਾਉਣਾ ਤੇ ਬਾਬਾ ਜੀ ਦੀਆਂ ਖੁਸ਼ੀਆਂ ਲੈਣੀਆਂ ਹਨ। ਇੰਨਾਂ ਵਿਚਾਰਾਂ ਨਾਲ ਹੀ ਜਿਸ ਵਕਤ ਬਾਬਾ ਕੁੰਦਨ ਸਿੰਘ ਜੀ ਦੇ ਚਰਨਾਂ ਵਿੱਚ ਜਾ ਕੇ ਨਮਸਕਾਰ ਕੀਤੀ ਤੇ ਬੇਨਤੀ ਕੀਤੀ ਕਿ ਬਾਬਾ ਜੀ ਕਿਰਪਾ ਕਰੋ, ਮੇਰੀਆਂ ਲੱਤਾਂ ਬਹੁਤ ਦੁਖਦੀਆਂ ਹਨ। ਬਾਬਾ ਕੁੰਦਨ ਸਿੰਘ ਜੀ ਕਹਿੰਦੇ, ਇਹ ਕਿਵੇਂ ਠੀਕ ਹੋਣ? ਬਾਬਾ ਸੁਖਦੇਵ ਸਿੰਘ ਜੀ ਕਹਿੰਦੇ, ਬਾਬਾ ਜੀ ਦੁਖਦੀਆਂ ਸਿਰਫ ਗਰਮੀਆਂ ਵਿੱਚ ਨੇ, ਸਿਆਲੀ ਦਿਨਾਂ ਵਿੱਚ ਬਿਲਕੁਲ ਠੀਕ ਰਹਿੰਦੀਆਂ ਨੇ, ਇਸ ਲਈ ਤੁਸੀਂ ਕਿਰਪਾ ਕਰੋ। ਬਾਬਾ ਕੁੰਦਨ ਸਿੰਘ ਜੀ ਬੇਨਤੀ ਸੁਣ ਬਾਬਾ ਸੁਖਦੇਵ ਸਿੰਘ ਜੀ ਨੂੰ ਬਚਨ ਕਰਨ ਲੱਗੇ, ਫਿਰ ਸੁੱਖੀ ਇਉਂ ਕਰ, ਠੰਡੇ ਪਹਾੜਾਂ ਵਿੱਚ ਚਲਾ ਜਾ। ਬਾਬਾ ਸੁਖਦੇਵ ਸਿੰਘ ਜੀ ਸਤ ਬਚਨ ਆਖ ਕੇ ਉੱਠੇ। ਬਾਬਾ ਕੁੰਦਨ ਸਿੰਘ ਜੀ ਮਹਾਰਾਜ ਨੇ ਪ੍ਰਸ਼ਾਦਾ ਦਿੱਤਾ ਤੇ ਖੁਸ਼ੀਆਂ ਬਖਸ਼ੀਆਂ। ਹੁਣ ਬਾਬਾ ਸੁਖਦੇਵ ਸਿੰਘ ਜੀ ਨਾਨਕਸਰ ਤੋਂ ਲੁਧਿਆਣੇ ਦੀ ਬੱਸ ਲੈ ਕੇ ਗੁਰਦੁਆਰੇ ਨਾਨਕਸਰ ਲੁਧਿਆਣੇ ਪਹੁੰਚੇ ਤੇ ਮਨ ਬਣਾ ਲਿਆ ਕਿ ਹੁਣ ਬਾਬਾ ਜੀ ਦੇ ਬਚਨਾਂ ਅਨੁਸਾਰ ਠੰਡੇ ਪਹਾੜਾਂ ਨੂੰ ਚਲੇ ਜਾਣਾ ਹੈ, ਪਰ ਕਿਸੇ ਨੂੰ ਦੱਸਣਾ ਨਹੀਂ। ਸੋ ਅਗਲੇ ਦਿਨ ਅੰਮ੍ਰਿਤ ਵੇਲੇ ਗੁਰਦੁਆਰਾ ਸਾਹਿਬ ਵਿਖੇ ਕੀਰਤਨ ਕੀਤਾ। ਉਪਰੰਤ ਇੱਕ ਚਰਨੀ ਨਾਮ ਦੇ ਬਿਹੰਗਮ ਨੇ ਚਾਹ ਤਿਆਰ ਕੀਤੀ। ਬਾਬਾ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਕੇ ਹੁਕਮਨਾਮਾ ਲਿਆ। ਹੁਕਮਨਾਮਾ ਸੀ, ਜਹ ਜਹ ਪੇਖਿਓ ਤਹ ਹਜੂਰ ਦੂਰ ਕਥੋ ਨਾ ਜਾਈ, ਰਵ ਰਹਿਆ ਸਰਬਤਰ ਮੈਂ ਮਨ ਸਦਾ ਧਿਆਈ। ਹੁਣ ਇਹ ਅਟਲ ਵਿਸ਼ਵਾਸ ਅੰਦਰ ਬੱਝ ਗਿਆ ਕਿ ਸਤਿਗੁਰੂ ਪ੍ਰਤੱਖ ਬੋਲ ਕੇ ਮੋਹਰ ਲਗਾ ਰਹੇ ਹਨ ਤੇ ਆਪ ਅੰਗ ਸੰਗ ਹੋ ਕੇ ਸਹਾਈ ਹੋਣਗੇ। ਇੰਨੇ ਨੂੰ ਚਰਨੀ ਨੇ ਆਵਾਜ਼ ਦਿੱਤੀ, ਬਾਬਾ ਜੀ ਚਾਹ ਤਿਆਰ ਹੈ। ਬਾਬਾ ਜੀ ਨੇ ਚਰਨੀ ਪਾਸੋਂ ਚਾਹ ਲੈ ਕੇ ਸਤਿਗੁਰਾਂ ਨੂੰ ਭੋਗ ਲਗਵਾਇਆ। ਉਪਰੰਤ ਆਪ ਚਾਹ ਛਕੀ। ਹੁਣ ਫਿਰ ਸਤਿਗੁਰਾਂ ਅੱਗੇ ਅਰਦਾਸ ਕਰਕੇ ਬਾਬਾ ਸੁਖਦੇਵ ਸਿੰਘ ਜੀ ਨੇ ਆਪਣੇ ਬਸਤਰਾਂ ਦਾ ਇੱਕ ਬੈਗ ਅਤੇ ਇੱਕ ਟੈਚੀ, ਜਿਸ ਬੈਗ ਦੀ ਤਣੀ ਨਹੀਂ ਸੀ ਤੇ ਟੈਚੀ ਦਾ ਹੈਂਡਲ ਨਹੀਂ ਸੀ, ਦੋਨਾਂ ਨੂੰ ਬਾਹਾਂ ਵਿੱਚ ਲਿਆ ਤੇ ਤੁਰਦੇ ਜਾ ਰਹੇ ਨੇ। ਨਿੱਕੀ ਨਿੱਕੀ ਕਣੀ ਮੀਂਹ ਪੈ ਰਿਹਾ ਹੈ। ਬਾਬਾ ਜੀ ਕਦੇ-ਕਦੇ ਪਿੱਛੇ ਮੁੜ ਕੇ ਦੇਖਦੇ ਹਨ ਕਿ ਕੋਈ ਮਗਰ ਲੈਣ ਨਾ ਆ ਜਾਵੇ। ਅੰਮ੍ਰਿਤ ਵੇਲੇ 4 ਵਜੇ ਦਾ ਸਮਾਂ ਹੈ। ਇਤਨੇ ਨੂੰ ਇੱਕ ਅੱਗੇ ਰਿਕਸ਼ੇ ਵਾਲਾ ਖੜ੍ਹਾ ਸੀ। ਜੇਬ ਵਿੱਚ ਹੱਥ ਪਾਇਆ ਤਾਂ ਸਿਰਫ 2 ਰੁਪਏ ਜੇਬ ਵਿੱਚ ਹਨ।
ਰਿਕਸ਼ੇ ਵਾਲੇ ਨੇ 1.5 ਰੁਪਇਆ ਮੰਗਿਆ। 1.5 ਰੁਪਇਆ ਰਿਕਸ਼ੇ ਵਾਲੇ ਨੂੰ ਦੇ ਕੇ ਬਾਬਾ ਜੀ ਲੁਧਿਆਣੇ ਬੱਸ ਅੱਡੇ ਪਹੁੰਚ ਗਏ। ਹੁਣ ਇੱਥੋਂ ਜਲੰਧਰ ਦੀ ਬੱਸ ਲੈ ਲਈ ਤੇ ਬੱਸ ਦੀ ਅਖੀਰਲੀ ਸੀਟ ਉੱਪਰ ਜਾ ਬੈਠੇ। ਹੁਣ ਜੇਬ ਵਿੱਚ ਸਿਰਫ 50 ਪੈਸੇ ਹਨ, ਪਰ ਬਾਬਾ ਜੀ ਦੀ ਬਖਸ਼ਿਸ਼ ਤੇ ਅਟਲ ਭਰੋਸਾ ਹੈ ਕਿ ਸੁਆਮੀ ਮੇਰੇ ਨਾਲ ਹੈ। ਕੰਡਕਟਰ ਅੱਗੋਂ ਟਿਕਟ ਚੈੱਕ ਕਰਕੇ ਜਿਸ ਵੇਲੇ ਪਿਛਲੀ ਸੀਟ ਤੇ ਆਇਆ ਅਤੇ ਬਾਬਾ ਜੀ ਪਾਸੋਂ ਟਿਕਟ ਮੰਗੀ, ਬਾਬਾ ਜੀ ਨੇ ਬੜੇ ਵੈਰਾਗ ਵਿੱਚ ਜਵਾਬ ਦਿੱਤਾ ਕਿ ਮੇਰੇ ਪਾਸ ਪੈਸੇ ਨਹੀਂ ਹਨ। ਉਸ ਸਮੇਂ ਬੱਸ ਸਲੇਮ ਟਾਬਰੀ ਤੋਂ ਲੰਘ ਕੇ ਜਲੰਧਰ ਬਾਈਪਾਸ ਤੋਂ ਅੱਗੇ ਜਾ ਚੁੱਕੀ ਸੀ। ਓਨੀ ਦੇਰ ਕੰਡਕਟਰ ਦੇ ਗੱਲ ਕਰਦਿਆਂ ਨੂੰ ਫਿਲੌਰ ਆ ਗਿਆ। ਇੱਥੇ ਫਿਲੌਰ ਤੋਂ ਟਿਕਟਾਂ ਚੈੱਕ ਕਰਨ ਲਈ ਚੈੱਕਰ ਬੱਸ ਵਿੱਚ ਆਣ ਚੜ੍ਹਿਆ। ਕੰਡਕਟਰ ਨੇ ਆਖਿਆ ਕਿ ਚਲੋ ਇਹ ਹੁਣ ਆਪੇ ਨਿਬੜੂਗਾ। ਟਿਕਟਾਂ ਚੈੱਕ ਕਰਦਾ ਕਰਦਾ ਚੈੱਕਰ ਜਿਸ ਵੇਲੇ ਬਾਬਾ ਜੀ ਪਾਸ ਆਇਆ, ਉਸ ਸਮੇਂ ਬੱਸ ਗੁਰਾਇਆ ਪਹੁੰਚ ਗਈ ਸੀ। ਉਸਨੇ ਜਿਸ ਵੇਲੇ ਟਿਕਟ ਪੁੱਛੀ, ਬਾਬਾ ਜੀ ਨੇ ਮੁੜ ਦੱਸਿਆ ਕਿ ਮੇਰੇ ਪਾਸ ਪੈਸੇ ਨਹੀਂ ਹਨ। ਇਤਨਾ ਸੁਣਦੇ ਹੀ ਬਾਬਾ ਜੀ ਦੀ ਅਗਲੀ ਸੀਟ ਤੇ ਬੈਠੀ ਇੱਕ ਗੁਰਮੁਖ ਰੂਹ ਦੇ ਹਿਰਦੇ ਤੇ ਬਾਬਾ ਜੀ ਵਸੇ ਕਿ ਉਸਨੇ 2 ਰੁਪਏ ਦੇ ਕੇ ਜਲੰਧਰ ਤੱਕ ਟਿਕਟ ਬਾਬਾ ਜੀ ਦੀ ਵੀ ਕਟਵਾ ਦਿੱਤੀ। ਹੁਣ ਜਲੰਧਰ ਆ ਚੁੱਕਾ ਸੀ। ਇੱਥੇ ਉਤਰ ਕੇ ਪਠਾਨਕੋਟ ਦੀ ਬੱਸ ਲੈਣ ਲੱਗੇ। ਇੱਕ ਕੰਡਕਟਰ ਨੂੰ ਆਖਿਆ ਕਿ ਮੈਂ ਆਪਣੇ ਮਹਾਂਪੁਰਖਾਂ ਦੇ ਬਚਨਾਂ ਅਨੁਸਾਰ ਠੰਡੇ ਪਹਾੜਾਂ ਨੂੰ ਜਾਣਾ ਹੈ, ਪਰ ਮੇਰੇ ਪਾਸ ਪੈਸੇ ਕੋਈ ਨਹੀਂ ਹਨ। ਹੁਣ ਕੰਡਕਟਰ ਨੇ ਡਰਾਈਵਰ ਨਾਲ ਸਲਾਹ ਕਰਕੇ ਬੱਸ ਵਿੱਚ ਬਿਠਾ ਤਾਂ ਲਿਆ, ਪਰ ਕਿਹਾ ਕਿ ਟਾਂਡੇ ਲਾਗੇ ਚੈਕਿੰਗ ਹੋਵੇਗੀ, ਤੂੰ ਉੱਥੇ ਉਤਰ ਜਾਈਂ। ਇਤਨਾ ਬਚਨ ਕਰਕੇ ਬਾਬਾ ਜੀ ਹੁਣ ਪਠਾਨਕੋਟ ਜਾਣ ਵਾਲੀ ਬੱਸ ਵਿੱਚ ਬੈਠ ਗਏ। ਇੱਥੋਂ ਪਠਾਨਕੋਟ ਦੀ ਬੱਸ ਲੈ ਕੇ ਸਫ਼ਰ ਸ਼ੁਰੂ ਕੀਤਾ। ਟਾਂਡੇ ਤੋਂ ਅੱਗੇ ਜਾ ਕੇ ਇੱਕ ਜਗ੍ਹਾ ਬੱਸ ਰੁਕੀ। ਜਦੋਂ ਬੱਸ ਚੱਲਣ ਲੱਗੀ ਤਾਂ ਇੱਥੋਂ ਇੱਕ ਚਿੱਟਾ ਦਾੜਾ ਤੇ ਸੋਹਣਾ ਸਰੂਪ ਇੱਕ ਮਹਾਂਪੁਰਖ ਬੱਸ ਵਿੱਚ ਸਵਾਰ ਹੋ ਗਏ, ਜਿਨ੍ਹਾਂ ਨੂੰ ਦੇਖ ਕੇ ਮਨ ਠੰਡਾ ਠਾਰ ਹੋ ਗਿਆ। ਹੁਣ ਮਨ ਵਿੱਚ ਕੁਝ ਸੁੱਖ ਮਹਿਸੂਸ ਕੀਤਾ। ਮਹਾਂਪੁਰਖਾਂ ਨੇ ਦੇਖ ਕੇ ਬਾਬਾ ਸੁਖਦੇਵ ਸਿੰਘ ਜੀ ਵੱਲ ਵੇਖ ਕੇ ਹੱਥ ਜੋੜ ਆਪਣਾ ਸਿਰ ਨਿਵਾਇਆ। ਉਹ ਮਹਾਂਪੁਰਖ ਮੁਖ ਤੋਂ ਕੋਈ ਜਾਪ ਕਰ ਰਹੇ ਸਨ। ਜਦੋਂ ਬਾਬਾ ਜੀ ਨੇ ਮਹਾਂਪੁਰਖਾਂ ਵੱਲ ਤੱਕਿਆ ਤੇ ਆਪਣਾ ਵੀ ਸਿਰ ਨਿਵਾਇਆ। ਹੁਣ ਮਹਾਂਪੁਰਖ ਬਾਬਾ ਜੀ ਦੇ ਨਾਲ ਅਗਲੀ ਸੀਟ ਤੇ ਬੈਠ ਗਏ। ਮੁਖ ਵਿੱਚ ਸਿਮਰਨ ਪਏ ਕਰ ਰਹੇ ਹਨ। ਹੁਣ ਇਸ ਬੱਸ ਦਾ ਕੰਡਕਟਰ ਵੀ ਕੋਲ ਆਇਆ। ਆਪਣੇ ਆਪ ਹੀ ਮਹਾਂਪੁਰਖਾਂ ਨੇ ਜੇਬ ਵਿੱਚੋਂ 10 ਦਾ ਨੋਟ ਕੱਢ ਕੇ ਪਿੱਛੇ ਬੈਠੇ ਬਾਬਾ ਸੁਖਦੇਵ ਸਿੰਘ ਜੀ ਟਿਕਟ ਕਟਾ ਦਿੱਤੀ। ਹੁਣ ਸਾਧ ਸੰਗਤ, ਜੇ ਕੋਈ ਦੁਨਿਆਵੀ ਤੌਰ ਤੇ ਵੀ ਵੇਖੇ ਤੇ ਮਹਾਂਪੁਰਖਾਂ ਨੂੰ ਕੀ ਪਤਾ ਸੀ ਕਿ ਇਸ ਪਾਸ ਪੈਸੇ ਨਹੀਂ ਹਨ, ਪਰ ਸੁਆਮੀ ਆਪ ਬੋੜਿਆ ਸੀ। ਹੁਣ ਬਾਬਾ ਸੁਖਦੇਵ ਸਿੰਘ ਜੀ ਨੇ ਮਨ ਵਿੱਚ ਫੁਰਨਾ ਬਣਾਇਆ ਕਿ ਕਿਉਂ ਨਾ ਹੋਵੇ ਇਹਨਾਂ ਸੰਤਾਂ ਨਾਲ ਹੀ ਸਫ਼ਰ ਤੈਅ ਕਰ ਲਈਏ, ਜਿੱਥੇ ਜਾ ਕੇ ਇਹ ਠਹਿਰਨਗੇ ਨਾਲ ਰਹਿ ਕੇ ਸਮਾਂ ਕੱਟ ਲਵਾਂਗੇ। ਇਹਨਾਂ ਨੇ ਵੀ ਠੰਡੇ ਪਹਾੜਾਂ ਨੂੰ ਜਾਣਾ ਹੋਏਗਾ, ਨਾਲ ਨਾਲ ਅਸੀਂ ਵੀ ਚਲਦੇ ਜਾਵਾਂਗੇ ਤੇ ਬਾਬਾ ਜੀ ਦਾ ਬਚਨ ਵੀ ਕਮਾਇਆ ਜਾ ਸਕੇਗਾ। ਪਰ ਉਸ ਵੇਲੇ ਹੈਰਾਨੀ ਦੀ ਹੱਦ ਨਾ ਰਹੀ ਜਦੋਂ ਅਗਲੇ ਅੱਗੇ ਤੇ ਬੱਸ ਰੁਕੀ ਤੇ ਸੰਤਾਂ ਦੇ ਉਤਰਦਿਆਂ ਦਾ ਪਤਾ ਤਾਂ ਲੱਗਾ, ਪਰ ਗਏ ਕਿੱਧਰ ਨੂੰ ਇਹ ਪਤਾ ਨਾ ਲੱਗਾ, ਜਿਵੇਂ ਸੰਤ ਅਲੋਪ ਹੀ ਹੋ ਗਏ ਹੋਣ। ਹੁਣ ਸਾਧ ਸੰਗਤ, ਇੱਥੇ ਵਿਚਾਰ ਹੈ ਕਿ ਸੰਤਾਂ ਦੇ ਰੂਪ ਵਿੱਚ ਕੌਣ ਆਇਆ ਸੀ। ਸੰਤਾਂ ਦੇ ਰੂਪ ਵਿੱਚ ਆਪ ਹੀ ਬਾਬਾ ਕੁੰਦਨ ਸਿੰਘ ਜੀ ਕਿਰਪਾ ਕਰਕੇ ਬੱਸ ਦੀ ਟਿਕਟ ਕਟਾ ਕੇ ਆਪਣੇ ਸੇਵਕ ਦੀ ਲਾਜ ਰੱਖ ਰਹੇ ਸਨ। ਧਾਰਨਾ: ਆਪੇ ਨਾਮ ਜਪਾਵੇ ਪਿਆਰਾ, ਪੈਜ ਰਖੇ ਸੇਵਕਾਂ ਦੀ। ਗੁਰਬਾਣੀ ਮੁੱਖ ਵਾਕ ਹੈ, ਆਪਣੇ ਸੇਵਕ ਕੀ ਆਪੇ ਰਾਖੇ, ਆਪੇ ਨਾਮ ਜਪਾਵੇ। ਹੁਣ ਪਠਾਨਕੋਟ ਅਗਲਾ ਅੱਡਾ ਸੀ। ਬਾਬਾ ਸੁਖਦੇਵ ਸਿੰਘ ਜੀ ਫਿਰ ਬੱਸ ਵਿੱਚ ਬੈਠ ਗਏ। ਕੰਡਕਟਰ ਕੋਲ ਆ ਕੇ ਬੈਠ ਗਿਆ ਤੇ ਪੁੱਛਦਾ ਹੈ ਕਿ ਬਾਬਾ ਜੀ, ਤੁਸੀਂ ਜਾਣਾ ਕਿੱਥੇ ਹੈ? ਬਾਬਾ ਜੀ ਨੇ ਦੱਸਿਆ ਕਿ ਮੈਂ ਆਪਣੇ ਮਹਾਂਪੁਰਖਾਂ ਦੇ ਬਚਨਾਂ ਅਨੁਸਾਰ ਕੁੱਲੂ ਮਨਾਲੀ ਠੰਡੇ ਪਹਾੜਾਂ ਵਿੱਚ ਜਾਣਾ ਹੈ। ਕੰਡਕਟਰ ਕਹਿਣ ਲੱਗਾ ਕਿ ਮਾਇਆ ਤੋਂ ਬਿਨਾਂ ਕਿਵੇਂ ਜਾਓਗੇ? ਅੱਗੋਂ ਬਾਬਾ ਸੁਖਦੇਵ ਸਿੰਘ ਜੀ ਨੇ ਜਵਾਬ ਦਿੱਤਾ, ਜਿਸ ਪਿਆਰੇ ਨੇ ਸਹਾਈ ਹੋ ਕੇ ਮੈਨੂੰ ਇੱਥੋਂ ਤੱਕ ਪਹੁੰਚਾਇਆ ਹੈ, ਉਹ ਅਗਾਂਹ ਵੀ ਕਿਰਪਾ ਕਰੇਗਾ। ਮੈਨੂੰ ਆਪਣੇ ਖਸਮ ਤੇ ਪੂਰਨ ਵਿਸ਼ਵਾਸ ਤੇ ਭਰੋਸਾ ਹੈ। ਇਉਂ ਬਚਨ ਚਲਦਿਆਂ ਪਠਾਨਕੋਟ ਆ ਗਿਆ। ਬਾਬਾ ਜੀ ਇੱਥੇ ਉਤਰ ਗਏ। ਇੱਥੋਂ ਕਿਸੇ ਨੂੰ ਪੁੱਛਿਆ ਕਿ ਇੱਥੇ ਕੋਈ ਗੁਰਦੁਆਰਾ ਹੈ? ਕਿਸੇ ਦੱਸਿਆ ਜੀ ਇੱਥੇ ਨੇੜੇ ਹੀ ਗੁਰਦੁਆਰਾ ਹੈ। ਹੁਣ ਬਾਬਾ ਸੁਖਦੇਵ ਸਿੰਘ ਜੀ ਗੁਰਦੁਆਰੇ ਪਹੁੰਚੇ। ਗ੍ਰੰਥੀ ਸਿੰਘ ਦੀ ਘਰਵਾਲੀ ਨੇ ਪ੍ਰਸ਼ਾਦਾ ਛਕਾਇਆ ਤੇ ਇੱਥੇ ਰਾਤ ਕੱਟੀ। ਅਗਲੇ ਦਿਨ ਗੁਰਦੁਆਰੇ ਅੰਮ੍ਰਿਤ ਵੇਲੇ ਆਸਾਂ ਦੀ ਵਾਰ ਦਾ ਕੀਰਤਨ ਕੀਤਾ ਅਤੇ ਵਾਜੇ ਉੱਪਰ ਸੰਗਤਾਂ ਨੇ ਭੇਟਾਂ ਧਰ ਦਿੱਤੀ। ਦੇਖੋ ਕੈਸੀ ਬਾਬਾ ਜੀ ਦੀ ਸੁਮੱਤ ਤੇ ਕੈਸੀ ਕਿਰਪਾ ਸੀ ਕਿ ਜੇਬ ਵਿੱਚ ਇੱਕ ਵੀ ਪੈਸਾ ਨਹੀਂ, ਪਰ ਬਾਬਾ ਜੀ ਦੀ ਪਿੱਛੋਂ ਹਦਾਇਤ ਅਨੁਸਾਰ, ਬਾਬਾ ਕੁੰਦਨ ਸਿੰਘ ਜੀ ਦੀ ਬਖਸ਼ਿਸ਼ ਅਨੁਸਾਰ ਵਾਜੇ ਉੱਪਰ ਆਈ ਮਾਇਆ ਸਾਰੀ ਗੋਲਕ ਵਿੱਚ ਪਾ ਦਿੱਤੀ। ਹੁਣ ਇੱਥੋਂ ਅੱਗੇ ਚਾਲੇ ਪਾਏ। ਇੱਥੋਂ ਨੇੜੇ ਹੀ ਡਮਕਾਲ ਪੈਂਦਾ ਸੀ। ਇੱਥੇ ਇੱਕ ਨੀਲਧਾਰੀ ਸਿੰਘਾਂ ਦਾ ਟਰਾਂਸਪੋਰਟ ਸੀ, ਜਿਨ੍ਹਾਂ ਦੇ ਟਰੱਕ ਚੱਲਦੇ ਸਨ। ਉਹਨਾਂ ਦੇ ਟਰੱਕ ਪਰ ਬੈਠ ਕੇ ਡਮਕਾਲ ਤੋਂ ਭੁੰਤਰ ਪਹੁੰਚੇ। ਇੱਥੋਂ ਭੁੰਤਰ ਤੋਂ ਕੁੱਲੂ ਪਹੁੰਚ ਗਏ। ਕੁੱਲੂ ਵਿਖੇ ਇੱਕ ਗੁਰਦੁਆਰੇ ਵਿੱਚ ਠਹਿਰਾਓ ਕੀਤਾ। ਗੁਰਦੁਆਰੇ ਦੇ ਪ੍ਰਬੰਧਕਾਂ ਵੱਲੋਂ ਬਾਬਾ ਸੁਖਦੇਵ ਸਿੰਘ ਜੀ ਨੂੰ ਕਮਰਾ ਰਿਹਾਇਸ਼ ਲਈ ਦੇ ਦਿੱਤਾ ਗਿਆ, ਪਰ ਇਸ ਸ਼ਰਤ ਤੇ ਕਿ ਸਵੇਰੇ ਸ਼ਾਮ ਗੁਰਦੁਆਰੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਕੀਰਤਨ ਦੀ ਡਿਊਟੀ ਕਰਨੀ ਹੈ। ਇੱਥੇ ਬਾਬਾ ਸੁਖਦੇਵ ਸਿੰਘ ਜੀ ਨੇ ਸਵੇਰੇ ਸ਼ਾਮ ਕੀਰਤਨ ਕਰਨਾ ਸ਼ੁਰੂ ਕਰ ਦਿੱਤਾ। ਸੰਗਤ ਰਸ ਮਾਣਨ ਲੱਗੀ। ਇੱਕ ਦਿਨ ਸਵੇਰੇ ਕੀਰਤਨ ਉਪਰੰਤ ਇੱਥੇ ਭਾਈ ਮਹਾਂ ਸਿੰਘ ਜੀ, ਜੋ ਜਗਰਾਉਂ ਦੇ ਸਨ, ਉਹ ਮਿਲ ਪਏ। ਉਹਨਾਂ ਦੱਸਿਆ ਕਿ ਉਹ ਇੱਥੇ ਦੁਕਾਨਾਂ ਤੇ ਸਮਾਨ ਸਪਲਾਈ ਕਰਦੇ ਹਨ। ਵਿਚਾਰ ਚਲਦਿਆਂ ਭਾਈ ਮਹਾਂ ਸਿੰਘ ਜੀ ਕਹਿਣ ਲੱਗੇ ਕਿ ਕੱਲ੍ਹ ਮੈਂ ਨਾਨਕਸਰ ਬਾਬਾ ਕੁੰਦਨ ਸਿੰਘ ਜੀ ਦੇ ਦਰਸ਼ਨ ਕਰਨ ਜਾ ਰਿਹਾ ਹਾਂ। ਬਾਬਾ ਕੁੰਦਨ ਜੀ ਦਾ ਨਾਮ ਸੁਣ ਕੇ ਬਾਬਾ ਸੁਖਦੇਵ ਸਿੰਘ ਜੀ ਦੇ ਮਨ ਵਿੱਚ ਫੁਰਨਾ ਫੁਰਿਆ ਕਿ ਬਾਬਾ ਜੀ ਪਾਸ ਨਾਨਕਸਰ ਚਿੱਠੀ ਭੇਜ ਕੇ ਦੱਸ ਦਿੱਤਾ ਜਾਏ ਕਿ ਤੁਹਾਡੀ ਕਿਰਪਾ ਨਾਲ ਮੈਂ ਠੰਡੇ ਪਹਾੜਾਂ ਵਿੱਚ ਠੀਕ ਠਾਕ ਪਹੁੰਚ ਗਿਆ ਹਾਂ।
ਇਸ ਵਿਚਾਰ ਅਨੁਸਾਰ ਇੱਥੇ ਬਚੀ ਹੋਈ ਅਠਾਨੀ ਦੀ ਇੱਕ ਚਿੱਠੀ ਤੇ ਪੈਨਸਲ ਲੈ ਲਈ ਤੇ ਹੁਣ ਚਿੱਠੀ ਲਿਖੀ, ਜਿਸ ਵਿੱਚ ਲਿਖਿਆ ਸੀ, ਬਾਬਾ ਜੀ, ਆਪ ਜੀ ਦੀ ਕਿਰਪਾ ਦੇ ਸਦਕੇ ਆਪ ਜੀ ਦੇ ਹੁਕਮ ਅਨੁਸਾਰ ਮੈਂ ਇੱਥੇ ਠੰਡੇ ਪਹਾੜਾਂ ਵਿੱਚ ਕੁੱਲੂ ਮਨਾਲੀ ਵਿਖੇ ਠੀਕ ਠਾਕ ਪਹੁੰਚ ਗਿਆ ਹਾਂ। ਆਪ ਜੀ ਕਿਰਪਾ ਕਰਕੇ ਮਿਹਰ ਦੀ ਨਜ਼ਰ ਬਣਾਈ ਰੱਖਣੀ, ਭੁੱਲ ਚੁੱਕ ਖਿਮਾ ਕਰਨੀ। ਆਪ ਜੀ ਦਾ ਗੋਲਾ ਦਾਸ ਸੁਖਦੇਵ ਸਿੰਘ। ਇਹ ਚਿੱਠੀ ਭਾਈ ਮਹਾਂ ਸਿੰਘ ਜੀ ਦੇ ਹੱਥ ਹੀ ਅਗਲੇ ਦਿਨ ਨਾਨਕਸਰ ਬਾਬਾ ਕੁੰਦਨ ਸਿੰਘ ਜੀ ਪਾਸ ਪਹੁੰਚ ਗਈ। ਇਸ ਚਿੱਠੀ ਦੇ ਪਹੁੰਚਣ ਤੋਂ ਪਹਿਲਾਂ ਹੀ ਬਾਬਾ ਕੁੰਦਨ ਸਿੰਘ ਜੀ ਨੇ ਕਈ ਪਾਸੇ ਆਪਣੇ ਸੇਵਾਦਾਰ ਲੱਭਣ ਵਾਸਤੇ ਭੇਜੇ ਹੋਏ ਸਨ, ਬਲਕਿ ਉਹਨਾਂ ਤੋਂ ਛੁਪਿਆ ਤਾਂ ਕੁਝ ਨਹੀਂ। ਇਹ ਤਾਂ ਆਪਣੇ ਆਪ ਨੂੰ ਪ੍ਰਗਟ ਨਾ ਕਰਨਾ, ਇਹ ਛੁਪੇ ਰਹਿਣ ਦਾ ਚਾਅ ਭਰਿਆ ਸੀ। ਇੱਥੇ ਕੁੱਲੂ ਵਿਖੇ ਇੱਕ ਰਾਗੀ ਸਿੰਘ ਹੋਰ ਮਿਲ ਗਿਆ। ਉਸ ਦੇ ਨਾਲ ਹੀ ਸਾਥ ਬਣਾ ਕੇ ਰਹਿਣਾ ਸ਼ੁਰੂ ਕਰ ਦਿੱਤਾ। ਇੱਕ ਦਿਨ ਇਸੇ ਰਾਗੀ ਨਾਲ ਇੱਥੋਂ ਕੁੱਲੂ ਤੋਂ ਮਨਾਲੀ ਚਲੇ ਗਏ। ਉੱਥੇ ਵੀ ਗੁਰਦੁਆਰੇ ਵਿੱਚ ਕੀਰਤਨ ਕਰਨਾ ਸ਼ੁਰੂ ਕੀਤਾ। ਇੱਥੇ ਵੀ ਬਹੁਤ ਸੰਗਤ ਜੁੜਨ ਲੱਗੀ। ਸੰਗਤ ਵੱਲੋਂ ਬਹੁਤ ਪਿਆਰ ਮਿਲਣ ਲੱਗਾ। ਇੱਕ ਦਿਨ ਬਾਬਾ ਸੁਖਦੇਵ ਸਿੰਘ ਜੀ ਦੇ ਮਨ ਵਿੱਚ ਕੁਝ ਸੂਖਮ ਰੂਪ ਹਉਮੈ ਆ ਗਈ ਤੇ ਮਨ ਆਖਣ ਲੱਗਾ ਕਿ ਜੇ ਮੈਨੂੰ ਬਾਬਾ ਜੀ ਆਪ ਚਿੱਠੀ ਲਿਖ ਕੇ ਭੇਜ ਕੇ ਬੁਲਾਉਣਗੇ ਤਾਂ ਮੈਂ ਜਾਵਾਂਗਾ। ਇੱਕ ਦਿਨ ਅੰਮ੍ਰਿਤ ਵੇਲੇ ਕੀਰਤਨ ਸਮੇਂ ਇਹ ਸ਼ਬਦ ਪੜ੍ਹਿਆ, ਧਾਰਨਾ, ਸੱਚੀ ਪ੍ਰੀਤ ਜੀ ਮੈਂ ਤੇਰੇ ਨਾਲ ਜੋੜੀ, ਅੰਤਰਾ, ਤੇਰੇ ਨਾਲ ਜੋੜ ਅਵਰ ਸੰਗ ਤੋੜੀ, ਸਾਚੀ ਪ੍ਰੀਤ ਹਮ ਤੁਮਸਿਉ ਜੋਰੀ, ਤੁਮਸਿਉ ਜੋਰ ਅਵਰ ਸੰਗ ਤੋਰੀ। ਇਸ ਸ਼ਬਦ ਦਾ ਕੀਰਤਨ ਕਰਦੇ ਸਮੇਂ ਇੱਕ ਗੁਰਮੁਖ ਪਿਆਰਾ ਵਾਜੇ ਤੇ ਇੱਕ ਕਾਗਜ਼ ਦਾ ਟੁਕੜਾ ਰੱਖ ਕੇ ਚਲਾ ਗਿਆ। ਜਦੋਂ ਕੀਰਤਨ ਉਪਰੰਤ ਉਸ ਕਾਗਜ਼ ਦੇ ਟੁਕੜੇ ਨੂੰ ਖੋਲ੍ਹ ਕੇ ਪੜ੍ਹਿਆ ਤਾਂ ਉਸ ਤੇ ਲਿਖਿਆ ਸੀ ਕਿ ਬਾਬਾ ਕੁੰਦਨ ਜੀ ਮਹਾਰਾਜ ਵੱਲੋਂ ਭੇਜੀ ਚਿੱਠੀ ਮੇਰੇ ਪਾਸ ਆਈ ਹੈ। ਮੇਰੀ ਕੁੱਲੂ ਢਾਬ ਤੇ ਦੁਕਾਨ ਹੈ, ਨਾਲੇ ਬਾਬਾ ਜੀ ਨੇ ਕੁਝ ਮਾਇਆ ਵੀ ਭੇਜੀ ਹੈ, ਉਹ ਆ ਕੇ ਲੈ ਜਾਣਾ ਜੀ। ਹੁਣ ਉਸੇ ਵਕਤ ਬਾਬਾ ਸੁਖਦੇਵ ਸਿੰਘ ਜੀ ਕੁੱਲੂ ਢਾਬ ਤੇ ਉਸ ਦੁਕਾਨਦਾਰ ਕੋਲ ਪਹੁੰਚੇ ਜਿੱਥੇ ਬਾਬਾ ਜੀ ਵੱਲੋਂ ਨਾਨਕਸਰ ਤੋਂ ਚਿੱਠੀ ਆਈ ਸੀ। ਨਾਲ ਬਾਬਾ ਜੀ ਨੇ 50 ਰੁਪਏ ਖਰਚਾ ਕਿਰਾਇਆ ਭੇਜਿਆ ਸੀ। ਉਸ ਚਿੱਠੀ ਦਾ ਹੂਬਹੂ ਉਤਾਰਾ ਇੱਥੇ ਦਿੱਤਾ ਗਿਆ ਹੈ। ਬਾਬਾ ਸੁਖਦੇਵ ਸਿੰਘ ਜੀ ਦੇ ਆਪਣੇ ਸਰਵਣ ਕਰਵਾਉਣ ਤੇ ਗਿਆਨੀ ਸੁਖਦੇਵ ਸਿੰਘ ਜੀ, ਸਤਿ ਸ੍ਰੀ ਅਕਾਲ, ਚਿੱਠੀ ਪੜ੍ਹਦੇ ਸਾਰ ਜ਼ਰੂਰ ਆ ਜਾ, ਤੇਰੇ ਮਾਂ-ਪਿਓ ਮਰ ਜਾਣਗੇ ਰੋ ਰੋ ਕੇ। ਜਿਸ ਦਿਨ ਦਾ ਤੂੰ ਗਿਆ ਹੈ ਉਸ ਦਿਨ ਦੇ ਅਸੀਂ ਵੀ ਬਿਮਾਰ ਹਾਂ। ਜੇ ਤੂੰ ਜਾਣਾ ਸੀ ਤਾਂ ਸਾਨੂੰ ਦੱਸ ਜਾਂਦੋ, ਕਿਰਾਇਆ ਖਰਚ ਲੈ ਜਾਂਦਾ। ਤੂੰ ਗਲਤੀ ਕੀਤੀ ਹੈ, ਚੋਰੀ ਚਲਾ ਗਿਆ ਹੈ, ਭੁੱਲ ਚੁੱਕ ਮਾਫ ਕਰਨੀ। ਦਾਸ ਕੁੰਦਨ ਸਿੰਘ। ਦੇਖੋ ਸਾਧ ਸੰਗਤ, ਪੂਰਨ ਮਹਾਂਪੁਰਖ ਸਿਰੇ ਦੀ ਗਰੀਬੀ ਅਤੇ ਨਿਮਰਤਾ ਕਮਾਉਣ ਵਾਲੇ ਮਹਾਂਪੁਰਖ ਦਾ ਅਜਿਹਾ ਜੀਵਨ ਕਿ ਆਪਣੇ ਸੇਵਕ ਨੂੰ ਗਿਆਨੀ ਜੀ ਅਤੇ ਆਪ ਨੂੰ ਦਾਸ ਲਫ਼ਜ਼ ਲਿਖ ਰਹੇ ਹਨ। ਨਿਮਰਤਾ ਦੀ ਕਿੰਨੀ ਖੁਸ਼ਬੂ ਝਲਕ ਰਹੀ ਹੈ।
ਚਿੱਠੀ ਪੜ੍ਹ ਕੇ ਮਨ ਬਾਬਾ ਜੀ ਦੇ ਦਰਸ਼ਨ ਕਰਨ ਲਈ ਬਹਿਬਲ ਹੋਣ ਲੱਗ ਪਿਆ। ਬਾਬਾ ਜੀ ਵੱਲੋਂ ਭੇਜੇ ਹੋਏ 50 ਰੁਪਏ ਨਾਲ ਲਏ ਤੇ ਨਾਨਕਸਰ ਪਹੁੰਚਣ ਦੀ ਤਿਆਰੀ ਕਰ ਲਈ। ਇੱਥੋਂ ਸੰਗਤਾਂ ਨੇ ਰੋਕਣ ਲਈ ਬਹੁਤ ਜ਼ੋਰ ਪਾਇਆ। ਇੱਕ ਪ੍ਰੇਮੀ ਗੁਰਮੁਖ ਪਿਆਰੇ ਨੇ ਬਾਬਾ ਕੁੰਦਨ ਜੀ ਮਹਾਰਾਜ ਲਈ ਜੁਰਾਬਾਂ ਦਾ ਜੋੜਾ ਭੇਟਾ ਕਰਨ ਲਈ ਦੇ ਦਿੱਤਾ। ਸੋ ਸੰਗਤਾਂ ਤੇ ਬਹੁਤ ਜ਼ੋਰ ਪਾਉਣ ਤੇ ਵੀ ਨਾਂਹ ਕਰ ਦਿੱਤੀ ਕਿ ਮੈਂ ਬਾਬਾ ਜੀ ਦੀ ਚਿੱਠੀ ਪੜ੍ਹ ਕੇ ਨਹੀਂ ਰਹਿ ਸਕਦਾ। ਹੁਣ ਇੱਥੋਂ ਕੁੱਲੂ ਤੋਂ ਮਨੀਕਰਨ ਮਹਾਂਪੁਰਖ ਬਾਬਾ ਨਾਰਾਇਣ ਹਰੀ ਜੀ ਦੇ ਦਰਸ਼ਨ ਕੀਤੇ। ਮਹਾਂਪੁਰਖ ਬਾਬਾ ਨਾਰਾਇਣ ਹਰੀ ਜੀ ਗੁਰਦੁਆਰੇ ਮਨੀਕਰਨ ਸਾਹਿਬ ਦੀ ਕਾਰ ਸੇਵਾ ਕਰਵਾ ਰਹੇ ਸਨ। ਗੁਰਦੁਆਰੇ ਆਪਣੇ ਹੱਥੀਂ ਸੇਵਾ ਉਪਰੰਤ ਸ਼ਿਵਜੀ ਦੇ ਮੰਦਰ ਵਿੱਚ ਜਾ ਕੇ ਸੇਵਾ ਕਰਦੇ ਸਨ। ਮਹਾਂਪੁਰਖ ਬਾਬਾ ਨਾਰਾਇਣ ਹਰੀ ਜੀ ਜਿਸ ਸਮੇਂ ਮੰਦਰ ਵਿੱਚੋਂ ਸੇਵਾ ਕਰਕੇ ਬਾਹਰ ਆਏ ਤੇ ਆਪਣੇ ਇੱਕ ਸੇਵਾਦਾਰ ਨੂੰ ਹੁਕਮ ਲਗਾਇਆ ਕਿ ਇੱਕ ਬੱਚਾ ਨਾਨਕਸਰ ਤੋਂ ਇੱਥੇ ਆਇਆ ਹੈ, ਚੋਲਾ ਉਸਨੇ ਪਾਇਆ ਹੋਇਆ ਹੈ, ਉਸ ਦਾ ਪਤਾ ਕਰਕੇ ਉਸ ਨੂੰ ਸਾਡੇ ਪਾਸ ਲੈ ਕੇ ਆਓ। ਸੇਵਾਦਾਰ ਪਤਾ ਕਰਦਾ ਕਰਦਾ ਬਾਬਾ ਸੁਖਦੇਵ ਸਿੰਘ ਜੀ ਨੂੰ ਆਣ ਮਿਲਿਆ ਤੇ ਮਹਾਂਪੁਰਖਾਂ ਦਾ ਸੁਨੇਹਾ ਦਿੱਤਾ ਕਿ ਮਹਾਂਪੁਰਖ ਆਪ ਜੀ ਨੂੰ ਯਾਦ ਕਰਦੇ ਨੇ। ਬਾਬਾ ਸੁਖਦੇਵ ਸਿੰਘ ਜੀ ਨੇ ਜਾ ਕੇ ਬਾਬਾ ਨਾਰਾਇਣ ਹਰੀ ਜੀ ਮਹਾਂਪੁਰਖਾਂ ਦੇ ਦਰਸ਼ਨ ਕੀਤੇ, ਕੁਝ ਬਚਨ ਬਿਲਾਸ ਹੋਏ। ਉਪਰੰਤ ਮਹਾਂਪੁਰਖ ਬਾਬਾ ਨਾਰਾਇਣ ਹਰੀ ਜੀ ਨੇ ਕਿਹਾ ਕਿ ਸਾਡੀ ਵੱਲੋਂ ਵੀ ਨਾਨਕਸਰ ਬਾਬਾ ਕੁੰਦਨ ਸਿੰਘ ਜੀ ਦੇ ਚਰਨਾਂ ਵਿੱਚ ਨਮਸਕਾਰ ਕਰ ਦੇਣੀ, ਕਿਉਂਕਿ ਉਹ ਵੱਡੀ ਦਰਗਾਹੀ ਸੇਵਾ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਨਿਭਾ ਰਹੇ ਹਨ। ਇਉਂ ਬਚਨ ਬਿਲਾਸ ਉਪਰੰਤ ਬਾਬਾ ਜੀ ਇੱਥੋਂ ਤਿਆਰੀ ਕਰਕੇ ਰਾਤ ਲੁਧਿਆਣੇ ਨਾਨਕਸਰ ਗੁਰਦੁਆਰੇ ਵਿਖੇ ਪਹੁੰਚ ਗਏ। ਇੱਥੋਂ ਅਗਲੇ ਦਿਨ ਨਾਨਕਸਰ ਪਹੁੰਚ ਗਏ। ਬਾਬਾ ਗੁਰਬਖਸ਼ ਸਿੰਘ ਜੀ ਉਸ ਸਮੇਂ ਬਾਬਾ ਜੀ ਦੀ ਸੇਵਾ ਵਿੱਚ ਹਾਜ਼ਰ ਸਨ। ਉਹਨਾਂ ਨੇ ਬਾਬਾ ਜੀ ਪਾਸ ਬੇਨਤੀ ਕੀਤੀ ਕਿ ਬਾਬਾ ਸੁੱਖੀ ਆ ਗਿਆ ਹੈ। ਹੁਣ ਬਾਬਾ ਸੁਖਦੇਵ ਸਿੰਘ ਜੀ ਕੁਝ ਸ਼ਰਮ ਮਹਿਸੂਸ ਕਰਦਿਆਂ ਕਦੇ ਓਹਲੇ ਕਦੇ ਸਾਹਮਣੇ ਹੋ ਹੋ ਇਉਂ ਦੂਰੋਂ ਬਾਬਾ ਜੀ ਦੇ ਦਰਸ਼ਨ ਕਰਦੇ ਰਹੇ ਕਿ ਨੇੜੇ ਜਾਣ ਤੇ ਬਾਬਾ ਜੀ ਕੋਈ ਤਾੜਨਾ ਨਾ ਕਰਨ। ਬਾਬਾ ਕੁੰਦਨ ਸਿੰਘ ਜੀ ਮਹਾਰਾਜ ਦੂਰੋਂ ਦੇਖ ਕੇ ਕੁਝ ਮੁਸਕਰਾਏ, ਪਰ ਕੋਈ ਬਚਨ ਨਾ ਕੀਤਾ। ਹੁਣ ਕੁਝ ਸੂਖਮ ਹਉਮੈ ਨੇ ਬਾਬਾ ਸੁਖਦੇਵ ਸਿੰਘ ਜੀ ਦੇ ਅੰਦਰ ਫਿਰ ਟੱਪਲਾ ਮਾਰਿਆ ਕਿ ਮੈਂ ਤਾਂ ਬਾਬਾ ਜੀ ਦਾ ਹੁਕਮ ਮੰਨਿਆ ਹੈ, ਮੇਰੇ ਵਰਗਾ ਸੇਵਕ ਕਿਹੜਾ ਹੋਵੇਗਾ। ਪਰ ਸਾਧ ਸੰਗਤ, ਹਉਮੈ ਨਾਵੇ ਨਾਲ ਵਿਰੋਧ ਹੈ, ਦੁਇ ਨਾ ਵਸੇ ਇਕ ਠਾਏ। ਗੁਰੂ ਨੂੰ, ਗੁਰੂ ਦੇ ਪਿਆਰੇ ਸਾਜੇ ਨਿਵਾਜੇ ਸੱਚੇ ਮਹਾਂਪੁਰਖਾਂ ਨੂੰ ਹੰਕਾਰ ਚੰਗਾ ਨਹੀਂ ਲੱਗਦਾ। ਬਾਬਾ ਜੀ ਦੀ ਸਤਿਗੁਰੂ ਨਾਲ ਪੂਰਨ ਅਭੇਦਤਾ ਸੀ। ਇੱਧਰ ਕੁਝ ਕੁ ਸੂਖਮ ਹਉਮੈ ਨੇ ਜਨਮ ਲਿਆ, ਉੱਧਰ ਬਾਬਾ ਜੀ ਆਪਣੇ ਨਿਤਨੇਮ ਵਿੱਚ ਜੁੜੇ ਹੋਏ ਸਨ। ਜਦੋਂ ਨਿਤਨੇਮ ਤੋਂ ਉੱਠ ਕੇ ਬਾਬਾ ਕੁੰਦਨ ਸਿੰਘ ਜੀ ਮਹਾਰਾਜ ਆਪਣੇ ਆਸਣ ਵੱਲ ਵਾਪਸ ਆਏ ਤੇ ਅੱਗੇ ਬਾਬਾ ਸੁਖਦੇਵ ਸਿੰਘ ਜੀ ਨੂੰ ਦੇਖ ਕੇ ਚਿਹਰਾ ਗੁੱਸੇ ਵਿੱਚ ਲਾਲ ਹੈ ਬਾਬਾ ਜੀ ਦਾ, ਤੇ ਮੁਖੋਂ ਬਚਨ ਕੀਤਾ, ਮਾਂ ਪਿਓ ਨੂੰ ਮਿਲ ਆ ਜਾ ਕੇ, ਜਿੱਥੇ ਮਰਜ਼ੀ ਧੱਕੇ ਖਾਈਂ, ਅਸੀਂ ਨਹੀਂ ਇੱਥੇ ਰੱਖਣਾ। ਬਾਬਾ ਜੀ ਦੀ ਤਾੜਨਾ ਦੇਖ ਫਿਰ ਬਾਬਾ ਸੁਖਦੇਵ ਸਿੰਘ ਨੇ ਬੇਨਤੀ ਕੋਈ ਨਹੀਂ ਕੀਤੀ ਅਤੇ ਆਪਣੇ ਪਿੰਡ ਆ ਗਏ। ਮਾਤਾ ਪਿਤਾ ਨੂੰ ਮਿਲ ਕੇ ਅਗਲੇ ਦਿਨ ਫਿਰ ਵਾਪਸ ਨਾਨਕਸਰ ਪਹੁੰਚੇ, ਪਰ ਇੱਥੇ ਬਾਬਾ ਜੀ ਨੇ ਬਿਲਕੁਲ ਹੀ ਪਾਸਾ ਵੱਟ ਲਿਆ।
ਜੇ ਸਾਹਮਣੇ ਖੜ੍ਹਾ ਹੋਇਆ ਤਾਂ ਬਾਬਾ ਜੀ ਨੇ ਮੂੰਹ ਦੂਜੇ ਪਾਸੇ ਕਰ ਲੈਣਾ, ਕੋਈ ਬਚਨ ਨਾ ਕਰਨਾ। ਇੱਕ ਦਿਨ ਬਾਪੂ ਹਮੀਰ ਸਿੰਘ ਜੀ, ਜੋ ਕਿ ਬਾਬਾ ਕੁੰਦਨ ਸਿੰਘ ਜੀ ਪਾਸ ਹੀ ਸੇਵਾ ਵਿੱਚ ਰਹਿੰਦੇ ਸਨ, ਨੂੰ ਸੱਦ ਕੇ ਕਹਿਣ ਲੱਗੇ ਕਿ ਇਹਨੂੰ ਤੋਰੋ, ਇਹ ਹੰਕਾਰ ਦੀ ਪੰਡ ਚੁੱਕੀ ਫਿਰਦਾ ਹੈ। ਇਹ ਸਮਝਦਾ ਹੈ ਮੇਰੀ ਬੜੀ ਪੁੱਛ-ਗਿੱਛ ਸੀ ਉੱਥੇ। ਇਸ ਉਪਰੰਤ ਬਾਪੂ ਹਮੀਰ ਸਿੰਘ ਜੀ ਨੇ ਸੱਦ ਕੇ ਅੰਦਰ ਬੁਲਾਇਆ। ਹੁਣ ਫਿਰ ਬਾਬਾ ਸੁਖਦੇਵ ਸਿੰਘ ਜੀ ਨੇ ਆਸਣ ਪਰ ਜਾ ਕੇ ਬਾਬਾ ਜੀ ਨੂੰ ਨਮਸਕਾਰ ਕੀਤੀ। ਹੁਣ ਬਾਬਾ ਜੀ ਨੇ ਵੀ ਕੁਝ ਤਾੜਨਾ ਦੇ ਲਹਿਜੇ ਨਾਲ ਬਚਨ ਕੀਤੇ, ਜਾ ਚਲਾ ਜਾ ਇੱਥੋਂ। ਬੇਨਤੀ ਕੀਤੀ, ਬਾਬਾ ਜੀ ਕਿੱਥੇ ਜਾਵਾਂ? ਕਹਿੰਦੇ ਜਾ ਸ਼ਿਮਲੇ ਚਲੇ ਜਾ, 6 ਮਹੀਨੇ ਨਹੀਂ ਇੱਥੇ ਵੜਨਾ, 6 ਮਹੀਨਿਆਂ ਬਾਅਦ ਸੋਚਾਂਗੇ ਕੀ ਕਰਨਾ ਹੈ। ਦੇਖੋ, ਅੱਗੇ ਤਾਂ ਪਿਆਰ ਨਾਲ ਆਗਿਆ ਮਿਲੀ ਸੀ ਠੰਡੇ ਪਹਾੜਾਂ ਵਿੱਚ ਜਾਣ ਦੀ, ਪਰ ਹੁਣ ਤਾਂ ਤਾੜਨਾ ਹੋ ਰਹੀ ਹੈ। ਪਰ ਮਨ ਵਿੱਚ ਹਉਮੈ ਕਾਰਨ ਇਹ ਆਇਆ ਕਿ ਮੈਂ ਤਾਂ ਪਹਿਲਾਂ ਵੀ ਹੁਕਮ ਮੰਨਿਆ ਹੈ, ਹੁਣ ਵੀ ਹੁਕਮ ਮੰਨਾਂਗਾ। ਪਰ ਸਾਧ ਸੰਗਤ, ਮਹਾਂਪੁਰਖਾਂ ਦਾ ਹੁਕਮ ਸੱਤ ਬਚਨ ਕਹਿ ਕੇ ਸੇਵਕ ਕਮਾਵੇ, ਪਰ ਨਿਮਰਤਾ ਵਿੱਚ ਰਹਿ ਕੇ। ਪਰ ਇਹ ਵੀ ਤਾਂ ਉਹਨਾਂ ਦੀ ਆਪਣੀ ਹੀ ਲੀਲਾ ਹੁੰਦੀ ਹੈ, ਉਹੀ ਸੇਵਕ ਹੀ ਨਿਮਰਤਾ ਵਿੱਚ ਰਹਿ ਕੇ ਸੇਵਾ ਕਮਾ ਸਕਦਾ ਹੈ ਜਿਸ ਪਰ ਉਹਨਾਂ ਦੀ ਆਪਣੀ ਕਿਰਪਾ ਹੋਏਗੀ। ਬਾਬਾ ਕੁੰਦਨ ਸਿੰਘ ਜੀ ਤਾਂ ਇੱਕ ਅਨਮੋਲ ਹੀਰਾ ਤਰਾਸ਼ ਰਹੇ ਸਨ, ਕਿਉਂਕਿ ਹਉਮੈ ਦੇ ਸੰਪੂਰਨ ਡਾਕਟਰ ਸਨ ਬਾਬਾ ਜੀ। ਹੁਣ ਇੱਥੋਂ ਬਾਬਾ ਜੀ ਪਾਸੋਂ 100 ਰੁਪਇਆ ਲੈ ਲਿਆ ਕਿਰਾਏ ਲਈ ਤੇ ਫਿਰ ਤਿਆਰੀ ਕਰ ਲਈ ਸ਼ਿਮਲੇ ਜਾਣ ਦੀ। ਇੱਕ ਬਿਜਲੀ ਘਰ ਦੇ ਪ੍ਰੇਮੀ ਨਾਲ ਇੱਥੇ ਨਾਨਕਸਰ ਤੋਂ ਜਗਰਾਉਂ ਤੱਕ ਸਕੂਟਰ ਉੱਤੇ ਬੈਠੇ। ਜਗਰਾਉਂ ਤੋਂ ਲੁਧਿਆਣੇ ਟਰੱਕ ਤੇ ਚੜ੍ਹ ਗਏ। ਟਰੱਕ ਵਿੱਚ ਮੱਛਰ ਲੜੇ, ਅੱਤ ਦਾ ਬੁਰਾ ਹਾਲ ਹੋ ਗਿਆ। ਇੱਧਰ ਨਾਨਕਸਰ ਬਾਬਾ ਕੁੰਦਨ ਸਿੰਘ ਜੀ ਬਿਲਕੁਲ ਬੇਪਰਵਾਹ ਬੈਠੇ ਹਨ। ਲੁਧਿਆਣੇ ਤੋਂ ਅਨੰਦਪੁਰ ਦੀ ਬੱਸ ਲਈ ਤੇ ਅਨੰਦਪੁਰ ਪਹੁੰਚ ਗਏ। ਇੱਥੇ ਇੱਕ ਲੜਕਾ ਪੱਪੂ ਸੀ ਜੋ ਕਿ ਇੱਥੇ ਜੋੜੀ ਵਜਾਉਂਦਾ ਸੀ, ਕੁਝ ਦਿਨ ਇੱਥੇ ਰਹੇ। ਇੱਥੇ ਨਾਲ ਸਾਰੇ ਗੁਰਦੁਆਰਿਆਂ ਦੇ ਦਰਸ਼ਨ ਕੀਤੇ। ਹੁਣ ਇੱਥੋਂ ਅਨੰਦਪੁਰ ਤੋਂ ਫਿਰ ਚੰਡੀਗੜ੍ਹ ਦੀ ਬੱਸ ਲਈ, ਚੰਡੀਗੜ੍ਹ ਤੋਂ ਸ਼ਿਮਲੇ ਦੀ। ਹੁਣ ਸ਼ਿਮਲੇ ਪਹੁੰਚ ਗਏ। ਇੱਥੇ ਕੀ ਦੇਖਿਆ ਕਿ ਸ਼ਿਮਲਾ ਸਾਰਾ ਬੰਦ ਹੈ। ਕਿਸੇ ਕਾਲਜ ਦੇ ਲੜਕੇ ਨੂੰ ਕਿਸੇ ਵੱਲੋਂ ਮਾਰਨ ਕਾਰਨ ਸ਼ਹਿਰ ਵਿੱਚ ਰੋਸ ਕਾਰਨ ਕੋਈ ਥਾਂ ਕੋਈ ਬਾਜ਼ਾਰ ਨਹੀਂ ਖੁੱਲ੍ਹਾ ਸੀ। ਭੁੱਖ ਬਹੁਤ ਲੱਗੀ ਹੋਈ ਸੀ, ਪਰ ਖਾਣ ਨੂੰ ਪੱਲੇ ਕੁਝ ਨਹੀਂ। ਬਾਜ਼ਾਰ ਤੋਂ ਕੁਝ ਮਿਲਣਾ ਨਹੀਂ, ਕੀ ਕੀਤਾ ਜਾਵੇ? ਹੁਣ ਬਾਬਾ ਕੁੰਦਨ ਸਿੰਘ ਜੀ ਦੇ ਉਹ ਬਚਨ ਬਾਰ-ਬਾਰ ਕੰਨਾਂ ਵਿੱਚ ਪਏ ਗੂੰਜਦੇ ਹਨ ਕਿ ਅਸੀਂ ਨਹੀਂ ਇੱਥੇ ਰੱਖਣਾ, ਜਿੱਥੇ ਮਰਜ਼ੀ ਜਾ ਕੇ ਧੱਕੇ ਖਾਈਂ, 6 ਮਹੀਨੇ ਸਾਡੇ ਮੱਥੇ ਨਾ ਲੱਗੀਂ। ਹੁਣ ਰਾਤ ਸਮੇਂ ਇੱਕ ਹੋਟਲ ਵਾਲੇ ਤੋਂ ਰੋਟੀ ਦਾ ਪੁੱਛਿਆ, ਉਸਨੇ ਵੀ ਪੈਸੇ ਵਗਾਹ ਮਾਰੇ ਤੇ ਕਿਹਾ, ਮੇਰੇ ਪਾਸ ਅਜੇ ਵਿਹਲ ਨਹੀਂ। ਸਾਰੀ ਰਾਤ ਭੁੱਖਿਆਂ ਗੁਜ਼ਰ ਗਈ। ਦਿਨ ਚੜ੍ਹਿਆ ਤੇ ਇੱਥੇ ਕੋਲ ਹੀ ਗੁਰਦੁਆਰੇ ਕੀਰਤਨ ਦੀ ਹਾਜ਼ਰੀ ਭਰਨ ਲੱਗੇ। ਕੀਰਤਨ ਸਮੇਂ ਧਾਰਨਾ ਲਗਾਈ, ਪਿਆਰੇ ਜੀ ਜਿੱਥੇ ਨਾ ਤੇਰਾ ਮਾਤ ਪਿਤਾ ਉੱਥੇ ਨਾਮ ਨੇ ਸਹਾਇਤਾ ਕਰਨੀ। ਕਿਸੇ ਨੇ ਪਿੱਛੋਂ ਆਣ ਚੋਲਾ ਖਿੱਚਿਆ ਕਿ ਕੱਚੀ ਬਾਣੀ ਨਹੀਂ ਪੜ੍ਹਨੀ। ਦੇਖੋ ਹੁਣ ਸਾਧ ਸੰਗਤ ਕਹਿੰਦੇ ਹਨ ਕਿ ਮਹਾਂਪੁਰਖ ਨਾਰਾਜ਼ ਹਨ ਤਾਂ ਕੀਰਤਨ ਵੀ ਨਹੀਂ ਪ੍ਰਵਾਨ। ਹੁਣ ਇੱਥੇ ਰਹਿਣ ਵਾਸਤੇ ਕਮਰਾ ਪੁੱਛਿਆ, ਪ੍ਰਬੰਧਕ ਕਹਿੰਦੇ ਹਨ ਕਿ 20 ਰੁਪਏ ਇੱਕ ਦਿਨ ਦਾ ਕਿਰਾਇਆ ਲੱਗੇਗਾ। ਮਨ ਵਿੱਚ ਸੋਚਿਆ ਕਿ ਮੇਰੇ ਪਾਸ ਤਾਂ ਸਿਰਫ 100 ਰੁਪਏ ਹਨ ਤੇ 6 ਮਹੀਨੇ ਕਿਵੇਂ ਕੱਟਾਂਗਾ। ਹੁਣ ਕੁਝ ਕੁਝ ਹੰਕਾਰ ਘਟਦਾ ਜਾ ਰਿਹਾ ਹੈ।
ਇੱਥੇ ਇੱਕ ਕਿਸੇ ਸੱਜਣ ਨੇ ਆਪਣੀ ਇੱਕ ਬਾਰੀ ਵਿੱਚ ਸਮਾਨ ਰਖਵਾ ਦਿੱਤਾ। ਇੱਧਰ ਬਾਬਾ ਸੁਖਦੇਵ ਸਿੰਘ ਜੀ ਦੇ ਮਨ ਅੰਦਰ ਸੋਚ ਫੁਰਦੀ ਹੈ ਕਿ ਬਾਬਾ ਜੀ ਦਾ ਬਚਨ ਤਾਂ ਸ਼ਿਮਲੇ ਪ੍ਰਤੀ ਕਮਾ ਲਿਆ, ਹੁਣ ਪੁਰਾਣੇ ਅੱਡੇ ਕੁੱਲੂ ਮਨਾਲੀ ਤੇ ਹੀ ਚੱਲਾਂਗੇ, ਉੱਥੇ ਵਾਹਵਾ ਸੰਗਤ ਵੱਲੋਂ ਪਿਆਰ ਮਿਲਿਆ ਸੀ। ਇਹ ਖਿਆਲ ਅੰਦਰ ਦੌੜ ਰਹੇ ਸਨ ਕਿ ਇੱਥੇ ਗੁਰਦੁਆਰੇ ਵਿੱਚ ਹੀ ਅਗਲੇ ਦਿਨ ਇੱਕ ਲੜਕਾ ਮਿਲਿਆ ਜੋ ਕਿ ਪਹਿਲਾਂ ਨਾਨਕਸਰ ਹੀ ਰਹਿੰਦਾ ਰਿਹਾ ਸੀ। ਉਹ ਆਪਣੇ ਘਰ ਲੈ ਗਿਆ, ਜਾ ਕੇ ਪ੍ਰਸ਼ਾਦਾ ਛਕਾਇਆ। ਕੁਝ ਦਿਨ ਉਸ ਦੇ ਨਾਲ ਇੱਥੇ ਗੁਰਦੁਆਰੇ ਭਾਈ ਸੰਤੋਖ ਸਿੰਘ ਜੀ ਵਿਖੇ ਕੀਰਤਨ ਕਰਦੇ ਰਹੇ ਤੇ ਇਸੇ ਲੜਕੇ ਦੇ ਘਰ ਹੀ ਰਹਿੰਦੇ ਰਹੇ। ਇੱਥੇ ਬਾਬਾ ਨੰਦ ਸਿੰਘ ਜੀ ਦੇ ਸਮੇਂ ਦੇ ਇੱਕ ਰਾਗੀ ਮਦਨ ਮੋਹਨ ਦਾ ਜੱਥਾ ਸੀ। ਇਹਨਾਂ ਵਿੱਚੋਂ ਇੱਕ ਭਰਾ ਤਾਂ ਚੜ੍ਹਾਈ ਕਰ ਗਿਆ ਸੀ, ਇੱਕ ਇੱਥੇ ਰਹਿੰਦਾ ਸੀ ਅਤੇ ਉਸ ਨੂੰ ਜਾ ਕੇ ਮਿਲੇ ਅਤੇ ਉਸ ਪਾਸੋਂ ਵਾਇਲਨ ਸਿੱਖਣ ਲਈ ਮਨ ਬਣਾ ਲਿਆ, ਪਰ ਨਾਲ ਹੀ ਮਨ ਵਿੱਚ ਆਇਆ ਕਿ ਬਾਬਾ ਜੀ ਪਾਸੋਂ ਆਗਿਆ ਲੈ ਕੇ ਸਿੱਖਣੀ ਹੈ। ਅਗਲੇ ਦਿਨ ਪੂਰਨਮਾਸ਼ੀ ਸੀ, ਵਾਪਸ ਸ਼ਿਮਲੇ ਤੋਂ ਤਿਆਰੀ ਕਰ ਨਾਨਕਸਰ ਆ ਗਏ ਬਾਬਾ ਜੀ ਪਾਸੋਂ ਵਾਇਲਨ ਸਿੱਖਣ ਦੀ ਆਗਿਆ ਲੈਣ ਲਈ, ਪਰ ਕਾਫੀ ਹਿੱਸਾ ਹਉਮੈ ਖਤਮ ਹੋ ਗਈ ਸੀ। ਇੱਧਰੋਂ ਪੂਰਨਮਾਸ਼ੀ ਦਾ ਦਿਨ ਆ ਗਿਆ, ਬਾਬਾ ਸੁਖਦੇਵ ਸਿੰਘ ਜੀ ਨਾਨਕਸਰ ਆ ਗਏ। ਅੱਗੋਂ ਈਸ਼ਰ ਸਿੰਘ ਜੀ ਦੀ ਦੀਵਾਨ ਵਿੱਚ ਕੈਸਟ ਲੱਗੀ ਹੋਈ ਸੀ। ਕੈਸਟ ਵਿੱਚ ਬਚਨ ਚੱਲ ਰਹੇ ਸਨ, ਜਿੱਧਰ ਅਸੀਂ ਜਾਈਏ ਨਿਮਾਣੇ ਪੈਣ ਸਾਹਾਂ ਨੂੰ ਧੱਕੇ। ਸੋ ਇੱਥੇ ਨਾਨਕਸਰ ਬਾਬਾ ਸੁਖਦੇਵ ਸਿੰਘ ਜੀ ਦਾ ਸੰਤ ਗੁਰਮੇਲ ਸਿੰਘ ਜੀ ਨਾਲ ਬਹੁਤ ਪਿਆਰ ਸੀ। ਉਹਨਾਂ ਨੂੰ ਮਿਲੇ ਅਤੇ ਸਾਰਾ ਸਮਾਚਾਰ ਦੱਸਿਆ ਕਿ ਕਿਵੇਂ ਬੀਤੀ। ਵਿਚਾਰ ਦੌਰਾਨ ਸੰਤ ਗੁਰਮੇਲ ਸਿੰਘ ਜੀ ਕਹਿਣ ਲੱਗੇ ਕਿ ਤੁਸੀਂ ਹੁਣ ਮੇਰੀ ਮੰਨੋ, ਬਾਬਾ ਜੀ ਪਾਸੋਂ ਮਾਫੀ ਮੰਗ ਕੇ ਇੱਥੇ ਹੀ ਰਹੋ। ਸੋ ਬਾਬਾ ਸੁਖਦੇਵ ਸਿੰਘ ਜੀ ਨੇ ਸੰਤ ਗੁਰਮੇਲ ਸਿੰਘ ਜੀ ਕਹੇ ਅਨੁਸਾਰ ਮਨ ਬਣਾ ਲਿਆ ਕਿ ਹੁਣ ਨਹੀਂ ਜਾਣਾ, ਜੇ ਬਾਬਾ ਜੀ ਨਾਰਾਜ਼ ਹਨ ਤੇ ਮਾਫੀ ਮੰਗ ਕੇ ਭੁੱਲ ਬਖਸ਼ਾਉਣੀ ਹੈ। ਪੂਰਨਮਾਸ਼ੀ ਵਾਲੇ ਦਿਨ ਬਾਬਾ ਕੁੰਦਨ ਸਿੰਘ ਜੀ ਰਾਗੀਆਂ ਤੇ ਸਾਰੀ ਸੰਗਤਾਂ ਪਰ ਸੈਂਟ ਛਿੜਕਣ ਆਏ। ਇੱਧਰ ਬਾਬਾ ਸੁਖਦੇਵ ਸਿੰਘ ਜੀ ਦੇ ਮਨ ਅੰਦਰ ਫੁਰਨਾ ਬਣਿਆ ਕਿ ਜੇਕਰ ਮੇਰੇ ਉੱਪਰ ਬਾਬਾ ਜੀ ਦੀ ਕੋਈ ਨਾਰਾਜ਼ਗੀ ਨਹੀਂ ਹੋਵੇਗੀ ਤਾਂ ਫਿਰ ਮੇਰੇ ਵੱਲ ਵਾਪਸ ਪਰਤ ਕੇ ਵੀ ਸੈਂਟ ਛਿੜਕਣ ਆਉਣਗੇ। ਬਾਬਾ ਜੀ ਸੈਂਟ ਦਾ ਛਿੜਕਾਅ ਕਰਦੇ ਹੋਏ ਫਿਰ ਵਾਪਸ ਉੱਧਰ ਬੈਠੀ ਸੰਗਤ ਵੱਲ ਚਲੇ ਗਏ ਜਿੱਧਰ ਬਾਬਾ ਸੁਖਦੇਵ ਸਿੰਘ ਜੀ ਬੈਠੇ ਸਨ। ਹੁਣ 2-4 ਦਿਨ ਦੇਖਿਆ ਕਿ ਬਾਬਾ ਜੀ ਤਾਂ ਉਸ ਤਰ੍ਹਾਂ ਮੈਨੂੰ ਕੋਈ ਬੁਲਾਉਂਦੇ ਨਹੀਂ, ਸਾਹਮਣੇ ਦੇਖ ਕੇ ਵੀ ਪਰਾਂ ਦੀ ਲੰਘ ਜਾਂਦੇ ਹਨ। ਐਸਾ ਦੇਖ ਬਾਬਾ ਸੁਖਦੇਵ ਸਿੰਘ ਜੀ ਡੂੰਘੀ ਸੋਚ ਸੋਚਦੇ ਹਨ ਕਿ ਮਹਾਂਪੁਰਸ਼ ਕੀ ਕੌਤਕ ਵਰਤਾ ਰਹੇ ਹਨ। ਜੇਕਰ ਅਜ਼ਮਾ ਕੇ ਦੇਖਦਾ ਹਾਂ ਤਾਂ ਪ੍ਰਸੰਨਤਾ ਵਿੱਚ ਹਨ, ਪਰ ਮੁਖ ਤੋਂ ਬਚਨ ਕੋਈ ਨਹੀਂ ਕਰਦੇ। ਕੀ ਕਰਾਂ, ਕਿਵੇਂ ਮਾਫੀ ਮੰਗਾਂ ਤੇ ਖੁਸ਼ੀਆਂ ਹਾਸਲ ਕਰਾਂ। ਸੋ ਇੱਕ ਦਿਨ ਇੱਕ ਕਵਿਤਾ ਲਿਖੀ, ਦੀਵਾਨ ਵਿੱਚ ਵੀ ਹਾਜ਼ਰੀ ਲਗਵਾਈ, ਪਰ ਕਿਵੇਂ? ਇੱਕ ਦਿਨ ਅੰਮ੍ਰਿਤ ਵੇਲੇ ਕੀਰਤਨ ਦੇ ਸਮੇਂ ਬਾਬਾ ਭਜਨ ਸਿੰਘ ਜੀ ਵੱਡੇ, ਉਹਨਾਂ ਨੇ ਕੀਰਤਨ ਦੀ ਹਾਜ਼ਰੀ ਭਰੀ। ਉਪਰੰਤ ਬਾਬਾ ਸੁਖਦੇਵ ਸਿੰਘ ਜੀ ਕੀਰਤਨ ਦੀ ਹਾਜ਼ਰੀ ਭਰਨ ਮਗਰ ਬੈਠ ਗਏ। ਇੱਧਰ ਬਾਬਾ ਕੁੰਦਨ ਸਿੰਘ ਜੀ ਆਪਣੇ ਆਸਣ ਪਰ ਬੈਠੇ ਭਾਈ ਜਸਵਿੰਦਰ ਸਿੰਘ ਜੀ ਪਾਸੋਂ ਤੇਲ ਦੀ ਮਾਲਿਸ਼ ਕਰਵਾ ਰਹੇ ਸਨ। ਬਾਬਾ ਜੀ ਨੇ ਕਮਰੇ ਦਾ ਸਪੀਕਰ ਔਨ ਕਰਵਾਇਆ ਤੇ ਤੇਲ ਦੀ ਮਾਲਿਸ਼ ਰੁਕਵਾ ਦਿੱਤੀ ਤੇ ਸਾਰਾ ਕੀਰਤਨ ਸੁਣਨ ਲੱਗੇ।
ਜੋ ਉਸ ਸਮੇਂ ਬਾਬਾ ਸੁਖਦੇਵ ਸਿੰਘ ਜੀ ਨੇ ਆਪਣੇ ਆਪ ਨੂੰ ਬਖਸ਼ਾਉਣ ਲਈ ਕਵਿਤਾ ਰੂਪ ਹਾਜ਼ਰੀ ਭਰੀ, ਉਹ ਕਵਿਤਾ ਇਉਂ ਸੀ: ਰਾਖ ਪ੍ਰਭੂ ਜੀ ਭਾਵੇਂ ਮਾਰ, ਤੂੰ ਹੈ ਮੇਰਾ ਮਾਤ ਪਿਤਾ। ਰਾਖ ਬਾਬਾ ਜੀ ਭਾਵੇਂ ਮਾਰ, ਤੂੰ ਹੈ ਮੇਰਾ ਮਾਤ ਪਿਤਾ। ਤੇਰੇ ਦਰ ਤੇ ਕਰਾਂ ਪੁਕਾਰ ਸਾਈਂ, ਰੁਲਦੇ ਫਿਰਦੇ ਨੂੰ ਚਰਨਾਂ ਦੇ ਨਾਲ ਲਾਈਂ। ਮੇਰਾ ਕੋਈ ਨਾ ਹੋਰ ਘਰ-ਬਾਰ, ਤੂੰ ਹੈ ਮੇਰਾ ਮਾਤ ਪਿਤਾ। ਰੱਖ ਲੈ ਭਾਵੇਂ ਮਾਰ ਦੇ ਮੈਨੂੰ, ਤੇਰਿਆਂ ਦੀ ਫਿਰ ਵੀ ਲਾਜ ਹੈ ਤੈਨੂੰ। ਹੁਣ ਤਾਂ ਬਖਸ਼ੋ ਬਖਸ਼ਣਹਾਰ, ਤੂੰ ਹੈ ਮੇਰਾ ਮਾਤ ਪਿਤਾ। ਜਿਹੜੇ ਦਰ ਜਾਈਏ ਉੱਥੋਂ ਪੈਂਦੇ ਧੱਕੇ ਨੇ, ਖਾ ਕੇ ਹਾਰਾਂ ਕਰਮ ਪਏ ਅੱਕੇ ਨੇ। ਬੇੜੇ ਡੁੱਬਦੇ ਨੂੰ ਲਾਵੋ ਪਾਰ, ਤੂੰ ਹੈ ਮੇਰਾ ਮਾਤ ਪਿਤਾ। ਬਖਸ਼ ਲਓ ਬਾਬਾ ਜੀ ਮੈਂ ਜੋ ਕੁਝ ਬੋਲ ਬੈਠਾਂ, ਕਰਕੇ ਪਾਪ ਮੈਂ ਤਾਂ ਪੁੰਨ ਸੀ ਡੋਲ ਬੈਠਾਂ। ਮੈਂ ਤਾਂ ਸਦਾ ਸਦਾ ਭੁੱਲਣਹਾਰ, ਤੂੰ ਹੈ ਮੇਰਾ ਮਾਤ ਪਿਤਾ। ਦੇਖੋ ਸਾਧ ਸੰਗਤ, ਹੰਕਾਰਿਆਂ ਨੂੰ ਸਾਹਮਣੇ ਬੈਠਿਆਂ ਵੀ ਮਿਲਾਪ ਨਹੀਂ ਅਤੇ ਨਿਮਰਤਾ ਵਾਲਿਆਂ ਨੂੰ ਆਪ ਸੱਦ ਕੇ ਦਾਤਾਂ ਦਿੰਦੇ ਹਨ। ਕੀਰਤਨ ਕਰਨ ਉਪਰੰਤ ਪਿੱਛੇ ਇੱਕ ਸੇਵਾਦਾਰ ਨੇ ਸੁਨੇਹਾ ਆਣ ਦਿੱਤਾ ਕਿ ਬਾਬਾ ਜੀ ਦਾ ਸੰਦੇਸ਼ਾ ਹੈ ਕਿ ਤੂੰ ਬਾਪੂ ਹਮੀਰ ਸਿੰਘ ਕੋਲੋਂ ਕਿਰਾਇਆ ਲੈ ਕੇ ਝੋਰੜਾ ਚਲੇ ਜਾ। ਹੁਣ ਬਾਬਾ ਸੁਖਦੇਵ ਸਿੰਘ ਜੀ ਦੇ ਅੰਦਰ ਜੋ ਸੂਖਮ ਹਉਮੈ ਦਾ ਬੀਜ ਕੁਝ ਸਮੇਂ ਲਈ ਪੈਦਾ ਹੋਇਆ ਸੀ, ਹੁਣ ਬਿਲਕੁਲ ਬਿਨਸ ਚੁੱਕਾ ਸੀ ਤੇ ਮਨ ਦੀ ਭਾਵਨਾ ਸੀ ਕਿ ਮਾਫੀ ਮੰਗ ਕੇ ਫਿਰ ਬਾਬਾ ਜੀ ਚਾਹੇ ਝੋਰੜਾ ਭੇਜ ਦੇਣ, ਮੈਂ ਜਾਵਾਂਗਾ, ਪਰ ਦਰਸ਼ਨ ਕਰਕੇ ਖੁਸ਼ੀਆਂ ਲੈ ਕੇ ਜਾਵਾਂਗਾ। ਇੱਥੇ ਨਾਨਕਸਰ ਵਿਖੇ ਹੀ ਇੱਕ ਪਾਸੇ ਅਖੰਡ ਪਾਠਾਂ ਦੇ ਭੋਗ ਪੈ ਰਹੇ ਸਨ। ਬਾਬਾ ਕੁੰਦਨ ਸਿੰਘ ਜੀ ਅਖੰਡ ਪਾਠਾਂ ਦੇ ਭੋਗਾਂ ਉਪਰੰਤ ਸੈਂਟ ਛਿੜਕ ਕੇ ਬਾਹਰ ਆਏ। ਬਾਬਾ ਜੀ ਦੇ ਬਾਹਰ ਆਉਣ ਤੇ ਬਾਬਾ ਸੁਖਦੇਵ ਸਿੰਘ ਜੀ ਨੇ ਚਰਨ ਫੜ ਲਏ ਤੇ ਬੇਨਤੀ ਕੀਤੀ, ਬਾਬਾ ਜੀ ਮੈਨੂੰ ਬਖਸ਼ ਲਓ। ਬਾਬਾ ਜੀ ਨੇ ਉਸ ਸਮੇਂ ਜੋ ਬਚਨ ਬਾਬਾ ਸੁਖਦੇਵ ਸਿੰਘ ਜੀ ਨੂੰ ਦਿੱਤੇ ਤੇ ਹੁਕਮ ਕੀਤਾ ਕਿ ਜਾ ਝੋਰੜਾ ਚਲੇ ਜਾ, ਉੱਥੇ ਜਾ ਕੇ ਸਤਿਗੁਰਾਂ ਨੂੰ ਸਵੇਰੇ ਸ਼ਾਮ ਕੀਰਤਨ ਸੁਣਾਉਣਾ ਹੈ, ਜੱਸੀ ਨੂੰ ਤੇ ਹੋਰ ਬਾਕੀ ਬਿਹੰਗਮ ਸੇਵਾਦਾਰ ਨੂੰ ਕੀਰਤਨ ਸਿਖਾਉਣਾ ਹੈ। ਕੁਦਰਤ ਨਾਲ ਪਿਆਰ ਕਰਨ ਵਾਲੇ ਬਾਬਾ ਜੀ ਨੇ ਬਚਨ ਕੀਤਾ, ਫੁੱਲਾਂ ਬਗੀਚਿਆਂ ਨੂੰ ਸਾਫ਼ ਸੁਥਰਾ ਰੱਖਣਾ ਹੈ, ਸਾਰੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਆਪ ਕਰਨੀ ਹੈ। ਉਪਰੰਤ ਵਿਹਲਾ ਨਹੀਂ ਬੈਠਣਾ, ਕੋਈ ਨਾ ਕੋਈ ਹੋਰ ਸੇਵਾ ਜੋ ਮਿਲੇ ਕਮਾਉਣੀ ਹੈ। ਹੁਣ ਬਾਬਾ ਸੁਖਦੇਵ ਸਿੰਘ ਜੀ ਬਾਬਾ ਜੀ ਦਾ ਹੁਕਮ ਮੰਨ ਕੇ ਝੋਰੜਾ ਸਤਿਗੁਰੂ ਜੀ ਦੀ ਸੇਵਾ ਵਿੱਚ ਜਾ ਪਹੁੰਚੇ। ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਕੇ ਭੋਗ ਲਵਾਉਣਾ, ਕੀਰਤਨ ਕਰਨਾ, ਹੋਰ ਸਾਰੀ ਸੇਵਾ, ਝਾੜੂ ਲਗਾਉਣਾ, ਫੁੱਲ ਬਗੀਚੇ ਆਦਿ ਦੀ ਸਫਾਈ ਕਰਨੀ, ਸਾਰੀ ਸੇਵਾ ਸੰਭਾਲੀ। ਤਕਰੀਬਨ 15 ਕੁ ਦਿਨਾਂ ਤੱਕ ਬਾਬਾ ਕੁੰਦਨ ਸਿੰਘ ਜੀ ਮਹਾਰਾਜ ਨੇ, ਜੋ ਕਿ ਇੱਕ ਸਮਾਗਮ ਤੇ ਆਉਣ ਤੋਂ ਪਹਿਲਾਂ ਇਸ ਸਥਾਨ ਨਾਨਕਸਰ ਝੋਰੜਾ ਦਮਦਮਾ ਸਾਹਿਬ ਚਰਨ ਪਾਏ। ਸਾਹਮਣੇ ਬਾਬਾ ਸੁਖਦੇਵ ਸਿੰਘ ਜੀ ਇਕੱਲੇ ਖੜ੍ਹੇ ਸਨ। ਅੱਜ ਸਾਰੀ ਸੇਵਾ ਦੇਖ ਕੇ ਬਾਬਾ ਜੀ ਬਹੁਤ ਪ੍ਰਸੰਨ ਹੋ ਰਹੇ ਸਨ ਤੇ ਆਪਣੇ ਗਲ ਨਾਲ ਲਗਾ ਕੇ ਖੁਸ਼ੀਆਂ ਦੇ ਰਹੇ ਸਨ। ਹੁਣ ਬਾਬਾ ਸੁਖਦੇਵ ਸਿੰਘ ਜੀ ਨਾਲ ਬਚਨ ਕੀਤੇ ਕਿ ਅਸੀਂ ਤੇਰੇ ਕਰਕੇ ਇੱਥੇ ਆਏ ਹਾਂ, ਹੁਣ ਸਾਡੇ ਨਾਲ ਹੀ ਚੱਲ।
ਤੇਰੇ ਬਗੈਰ ਲੁਧਿਆਣੇ ਦੀਆਂ ਕੰਧਾਂ ਵੀ ਰੋ ਰਹੀਆਂ ਹਨ। ਦੇਖੋ ਸਾਧ ਸੰਗਤ, ਹੁਣ ਖੁਸ਼ੀਆਂ ਮਿਲ ਰਹੀਆਂ ਹਨ। ਬਾਬਾ ਜੀ ਬਾਬਾ ਕੁੰਦਨ ਸਿੰਘ ਜੀ ਦਾ ਹੁਕਮ ਮੰਨ ਅੱਜ ਨਾਨਕਸਰ ਨਾਲ ਹੀ ਆ ਗਏ ਤੇ ਅਗਲੇ ਦਿਨ ਫਿਰ ਖੁਸ਼ੀਆਂ ਬਖਸ਼ਦੇ ਹੋਏ ਗੁਰਦੁਆਰੇ ਨਾਨਕਸਰ ਲੁਧਿਆਣੇ ਦੀ ਸੇਵਾ ਪ੍ਰਤੀ ਆਪਣੀ ਹੀ ਗੱਡੀ ਵਿੱਚ ਬਾਬਾ ਸੁਖਦੇਵ ਸਿੰਘ ਜੀ ਨੂੰ ਨਾਲ ਬਿਠਾ ਕੇ ਸੇਵਾ ਵਿੱਚ ਲਗਾ ਕੇ ਆਏ। ਹੁਣ ਸਮੇਂ ਅਨੁਸਾਰ ਕਦੇ ਕਿਸੇ ਗੁਰਦੁਆਰੇ, ਕਦੇ ਕਿਸੇ ਅਸਥਾਨ ਤੇ ਕਾਰ ਸੇਵਾ ਵਾਸਤੇ ਡਿਊਟੀਆਂ ਲੱਗਦੀਆਂ ਰਹੀਆਂ। ਬਾਬਾ ਕੁੰਦਨ ਸਿੰਘ ਜੀ ਦੀ ਹਰ ਸਮੇਂ ਪ੍ਰਸੰਨਤਾ ਮਾਣਦੇ ਰਹੇ, ਮਾਣ ਰਹੇ ਹਨ। ਇਸ ਲਈ ਸਾਧ ਸੰਗਤ, ਮਹਾਂਪੁਰਖਾਂ ਦਾ ਵੈਰ ਸਾਡੇ ਅਵਗੁਣਾਂ ਨਾਲ ਹੁੰਦਾ ਹੈ। ਮਹਾਂਪੁਰਖ ਤਾਂ ਆਪ ਤੁਮ ਪੂਰਨ ਪੂਰ ਰਹੇ ਸੰਪੂਰਨ, ਹਮ ਵੀ ਸੰਗ ਅਘਾਏ। ਪੂਰਨ ਹੀ ਪੂਰਨ ਹਨ, ਕਿਉਂਕਿ ਪੂਰਨ ਪ੍ਰਭੂ ਦੇ ਚਰਨ ਉਹਨਾਂ ਨੇ ਪਕੜੇ ਹਨ। ਜਿਸ ਨੇ ਨਿਮਰਤਾ ਵਿੱਚ ਰਹਿ ਕੇ ਸੇਵਾ ਕਮਾ ਲਈ, ਖੁਸ਼ੀਆਂ ਲੈ ਲਈਆਂ, ਉਸ ਨੂੰ ਵੀ ਅਧੂਰਾ ਨਹੀਂ ਪੂਰਨ ਬਣਾ ਦਿੰਦੇ ਹਨ। ਸੋ ਬਾਬਾ ਕੁੰਦਨ ਸਿੰਘ ਜੀ ਹਉਮੈ ਦੇ ਡਾਕਟਰ ਸਨ, ਜੋ ਕਿ ਆਪਣੇ ਨਿਮਰਤਾ ਰੂਪੀ ਬਾਣ ਕਰਕੇ ਹਉਮੈ ਵਾਲੇ ਜਗਿਆਸੂ ਨੂੰ ਘਾਣ ਸੁੱਟਦੇ ਸਨ। ਗੁਰਬਾਣੀ ਮੁੱਖ ਵਾਕ ਹੈ, ਗਰੀਬੀ ਗਦਾ ਹਮਾਰੀ, ਖੰਨਾ ਸਗਲ ਰੇਨ ਛਾਰੀ। ਸਾਰਿਆਂ ਦੇ ਚਰਨਾਂ ਦੀ ਧੂੜੀ ਹੋ ਜਾਣਾ। ਇੱਕ ਗਦਾ, ਇੱਕ ਜੰਗ ਦੇ ਮੈਦਾਨ ਵਿੱਚ ਵਰਤੇ ਜਾਣ ਵਾਲੇ ਸ਼ਸਤਰ ਦਾ ਨਾਮ ਮਹਾਂਪੁਰਖਾਂ ਦਾ ਸ਼ਸਤਰ ਹੈ। ਇਸ ਦੇ ਅੱਗੇ ਵੱਡੇ ਵੱਡੇ ਵਿਕਾਰੀ ਪੁਰਸ਼ ਵੀ ਟਿਕ ਨਹੀਂ ਸਕਦੇ। ਇਸ ਆਗੇ ਕੋ ਨਾ ਟਿਕੇ ਵੇਕਾਰੀ। ਸੋ ਸਦਕੇ ਜਾਈਏ ਉਹਨਾਂ ਦੇ ਜਿਨ੍ਹਾਂ ਨੇ ਗੁਰੂ ਨਾਨਕ ਪਾਤਸ਼ਾਹ ਦੇ ਖਜ਼ਾਨਿਆਂ ਨੂੰ ਵੰਡ ਵੰਡ ਕੇ ਸੰਸਾਰ ਦਾ ਭਲਾ ਕੀਤਾ। ਗੁਰਬਾਣੀ ਨੂੰ ਆਪਣੇ ਜੀਵਨ ਦਾ ਆਧਾਰ ਬਣਾ ਕੇ ਆਪ ਜੁੜੇ ਤੇ ਅੱਜ ਵੀ ਸਾਰੇ ਜਗਤ ਨੂੰ ਜੋੜ ਰਹੇ ਹਨ। ਬਾਬਾ ਕੁੰਦਨ ਸਿੰਘ ਜੀ ਮਹਾਰਾਜ ਦੇ ਚਰਨਾਂ ਵਿੱਚ ਇਸੇ ਤਰ੍ਹਾਂ ਬਾਅਦ ਵਿੱਚ ਜੋ ਸੱਤ ਬਚਨ ਤੇ ਨਿਮਰਤਾ ਦੀ ਪੜ੍ਹਾਈ ਕਰਕੇ ਬਾਬਾ ਸੁਖਦੇਵ ਸਿੰਘ ਜੀ ਨੇ ਅਥਾਹ ਖੁਸ਼ੀਆਂ ਲਈਆਂ ਕਿ ਆਪਣੇ ਮੁਰਸ਼ਦ ਬਾਬਾ ਜੀ ਅੱਗੇ ਐਸਾ ਆਪਣੇ ਆਪ ਨੂੰ ਵਾਰ ਦਿੱਤਾ ਕਿ ਉਸ ਸੇਵਾ ਨੇ ਕੈਸੇ ਭਾਗ ਲਗਾ ਦਿੱਤੇ ਕਿ ਬਾਬਾ ਕੁੰਦਨ ਸਿੰਘ ਜੀ ਮਹਾਰਾਜ ਦੇ ਸੱਚਖੰਡ ਜਾਣ ਉਪਰੰਤ ਬਾਬਾ ਖੇਮ ਸਿੰਘ ਜੀ ਭੁੱਚੋ ਸਾਹਿਬ ਵਾਲਿਆਂ ਦੀ ਸੇਵਾ ਵੀ ਨਸੀਬ ਹੋਈ ਤੇ ਇਹਨਾਂ ਦੋਨੋਂ ਦਰਗਾਹੀ ਹਸਤੀਆਂ ਦੀ ਮਹਾਨ ਸੇਵਾ ਦੇ ਸਦਕੇ ਧੰਨ ਬਾਬਾ ਮਹਾ ਹਰਨਾਮ ਸਿੰਘ ਜੀ ਦੇ ਪੰਜਵੇਂ ਥਾਂ ਤੇ ਬਾਬਾ ਖੇਮ ਸਿੰਘ ਜੀ ਦੇ ਦੁਸਹਿਰੇ ਤੇ ਦਰਗਾਹੀ ਸੇਵਾ ਝੋਲੀ ਪੈ ਗਈ, ਜੋ ਕਿ ਅੱਜ ਉਸ ਸਥਾਨ ਨੂੰ ਕਿੰਨੇ ਰੰਗ ਭਾਗ ਲਗਾ ਰਹੇ ਹਨ ਤੇ ਆਪ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉਸੇ ਤਰ੍ਹਾਂ ਹਾਜ਼ਰ ਨਾਜ਼ਰ ਸੇਵਾ ਗੁਰੂ ਨਾਨਕ ਸਾਹਿਬ ਜਾਣ ਕੇ ਨਿਭਾ ਰਹੇ ਹਨ। ਗੁਰਬਾਣੀ ਦੇ ਗੁਟਕੇ ਸਾਹਿਬ ਮਾਲਾ ਤੋਂ ਸਿਮਰਨ ਜਪ ਤਪ ਬੇਅੰਤ ਗਿਣਤੀ ਵਿੱਚ ਕਰਵਾ ਕੇ ਆਪਣੇ ਮੁਰਸ਼ਦ ਧੰਨ ਬਾਬਾ ਕੁੰਦਨ ਸਿੰਘ ਜੀ ਤੇ ਧੰਨ ਬਾਬਾ ਖੇਮ ਸਿੰਘ ਜੀ ਦੀਆਂ ਖੁਸ਼ੀਆਂ ਮਾਣ ਰਹੇ ਹਨ। ਐਸੇ ਅਣਮੁੱਲੇ ਹੀਰੇ ਮਹਾਂਪੁਰਖ ਬਾਬਾ ਕੁੰਦਨ ਸਿੰਘ ਜੀ ਨੇ ਆਪਣੇ ਨਦਰੇ ਰਹਿਮਤ ਨਾਲ ਤਿਆਰ ਕੀਤੇ, ਜਿਹੜੇ ਕਿ ਅੱਗੋਂ ਕਈਆਂ ਨੂੰ ਗੁਰੂ ਚਰਨਾਂ ਦਾ ਰਸ ਦੇਣ ਵਾਲੇ ਤੇ ਪਰਮਾਰਥ ਦੇ ਪਾਂਧੀ ਬਣੇ। ਸਦਕੇ ਜਾਈਏ ਐਸੇ ਮਹਾਂਪੁਰਖਾਂ ਤੋਂ। ਗੁਰਬਾਣੀ ਰਾਹੀਂ ਸਤਿਗੁਰੂ ਵੀ ਆਪਣੇ ਪਿਆਰਿਆਂ ਨੂੰ ਪਿਆਰ ਬਖਸ਼ਦੇ ਹਨ। ਮੇਰੇ RAM ਹਰ ਜਨ ਕੇ ਹੋ ਬਲ ਜਾਈ। ਐਸੀਆਂ ਕਮਾਈਆਂ ਸਨ ਪਿਆਰੇ ਬਾਬਾ ਜੀ ਦੀਆਂ। ਧੰਨ ਬਾਬਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।